ਆਪਣੇ ਪੰਜਾਬ ਦੇ ਵਿੱਚ ਇੱਕ ਪੁਰਾਣੀ ਅਖਾਣ ਆ ਕਿ ਬਦ ਨਾਲੋਂ ਬਦਨਾਮ ਬੁਰਾ, ਔਰ ਸ਼ਾਇਦ ਭਗਵੰਤ ਮਾਨ ਇਸੇ ਦੇ ਸ਼ਿਕਾਰ ਹੋ ਰਹੇ ਨੇ। ਭਗਵੰਤ ਮਾਨ ਬਾਰੇ ਬਹੁਤ ਪੁਰਾਣੀਆਂ ਖਬਰਾਂ ਜਿਹੜੀਆਂ ਵਾ ਕਈ ਚਿਰ ਤੋਂ ਆ ਰਹੀਆਂ, ਕਈ ਸਾਲਾਂ ਤੋਂ ਆ ਰਹੀਆਂ ਵਾ, ਕਈ ਉਹਨਾਂ ਦੀਆਂ ਵੀਡੀਓ, ਕਈ ਫੋਟੋਆਂ ਉਹਨਾਂ ਦੀਆਂ ਵਾਇਰਲ ਹੋਈਆਂ ਔਰ ਉਹੀ ਹੁਣ ਲੱਗ ਰਿਹਾ ਵਾ। ਔਰ ਉਹ ਸਾਰੀਆਂ ਦੇ ਵਿੱਚ ਇਹੋ ਹੀ ਸੀ ਵੀ ਸ਼ਾਇਦ ਉਹ ਸ਼ਰਾਬ ਦੇ ਆਦੀ ਨੇ, ਸ਼ਰਾਬ ਦੀ ਉਹਨਾਂ ਨੂੰ ਆਦਤ ਆ ਔਰ ਇਸ ਕਰਕੇ ਸ਼ਾਇਦ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਵਾ। ਹੁਣ ਇਸ ਵੇਲੇ ਉਹ ਦਿੱਕਤ ਹੈ ਜਾਂ ਨਹੀਂ ਹੈ, ਲੇਕਿਨ ਅਫਵਾਹਾਂ ਉਸੇ ਕਰਕੇ ਹੀ ਫੈਲ ਰਹੀਆਂ ਵਾ। 10 ਦਿਨ ਪਹਿਲਾਂ ਵੀ ਜਦੋਂ ਉਹ ਕਾਰ 'ਚ ਬੈਠਣ ਲੱਗਿਆ, ਬੈਠ ਗਿਆ ਇੱਕਦਮ, ਤੇ ਉਦੋਂ ਵੀ ਇਹ ਗੱਲਾਂ ਜਿਹੜੀਆਂ ਵਾ ਉਹ ਹੋ ਰਹੀਆਂ ਸੀ। ਸੋ ਮੇਰਾ ਕਹਿਣ ਦਾ ਮਤਲਬ ਆ ਕਿ ਇਹ ਇਨਫੈਕਟ ਜਦੋਂ ਪਬਲਿਕ ਲਾਈਫ ਦੇ ਵਿੱਚ ਇਨਸਾਨ ਆ ਜਾਂਦਾ ਵਾ ਤੇ ਬਹੁਤ ਧਿਆਨ ਨਾਲ ਉਹਨੂੰ ਚੱਲਣਾ ਚਾਹੀਦਾ ਵਾ, ਕਿਉਂਕਿ ਜਦੋਂ ਇੱਕ ਵਾਰੀ ਇਮੇਜ ਇੱਕ ਬਣ ਜਾਂਦੀ ਆ, ਉਹ ਇਮੇਜ ਜਿਹੜੀ ਆ ਦੁਬਾਰਾ ਦੁਬਾਰਾ ਉਹ ਹੀ ਇਮੇਜ ਜਿਹੜੀ ਆ ਉਹ ਤੁਹਾਡੇ ਬਾਰੇ ਚਰਚਾ ਦੇ ਵਿੱਚ ਆਉਂਦੀ ਆ। ਔਰ ਕਿਸੇ ਬਾਰੇ ਵੀ ਮੇਰਾ ਖਿਆਲ ਹੈ ਇੱਕ ਨੈਰੇਟਿਵ ਜਿਹਾ ਬਣਾ ਦੇਣਾ ਇੱਕ ਗਲਤ ਗੱਲ ਹੁੰਦੀ ਆ। ਔਰ ਜੋ ਬਿਕਰਮ ਮਜੀਠੀਆ ਬਾਰੇ ਜਾਂ ਬਾਕੀ ਸਿਆਸੀ ਲੀਡਰਾਂ ਬਾਰੇ ਭਗਵੰਤ ਮਾਨ ਇੱਕ ਨੈਰੇਟਿਵ ਬਣਾਉਂਦੇ ਰਹੇ, ਸ਼ਾਇਦ ਉਹਦਾ ਹੀ ਹੁਣ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ ਵਾ। ਸੋ ਸੋਚ ਸਮਝ ਕੇ ਲੋਕਾਂ ਬਾਰੇ ਬੋਲਣਾ ਚਾਹੀਦਾ ਵਾ। ਔਰ ਮੇਰਾ ਖਿਆਲ ਆ ਕਿ ਇਸ ਵੇਲੇ ਜਿਹੜਾ ਡਾਕਟਰ ਜਸਵਾਲ ਨੇ ਜੋ ਕਿਹਾ ਵਾ, ਉਹ ਜਾਣਕਾਰੀ ਇੰਪੋਰਟੈਂਟ ਆ, ਲੇਕਿਨ ਹਾਲੀ ਕੰਪਲੀਟ ਇਨਫੋਰਮੇਸ਼ਨ ਨਹੀਂ। ਸੋ ਪਤਾ ਨਹੀਂ ਕਿ ਐਗਜ਼ੈਕਟਲੀ ਕੀ ਹੋਇਆ ਵਾ ਔਰ ਮੇਰੇ ਖਿਆਲ ਹੈ ਹੌਲੀ ਹੌਲੀ ਟਾਈਮ ਤੋਂ ਬਾਅਦ ਹੀ ਪਤਾ ਲੱਗੂਗਾ। ਮਾਹੌਲ ਇਸ ਵੇਲੇ ਜੋ ਲੱਗ ਰਿਹਾ ਵਾ ਕਿ ਸ਼ਾਇਦ ਉਹ ਲੈਪਟੋਸਪਿਰੋਸਿਸ ਨਾਲ ਪੀੜਿਤ ਨੇ। ਸੀਐਮ ਹਾਊਸ ਦੇ ਵਿੱਚ ਲੈਪਟੋਸਪਿਰੋਸਿਸ ਉਹਨਾਂ ਨੂੰ ਕਿਵੇਂ ਹੋ ਗਿਆ, ਇਹ ਵੀ ਇੱਕ ਬਹੁਤ ਵੱਡੀ ਮਿਸਟਰੀ ਹੈ, ਸ਼ਾਇਦ ਇਹਦੀ ਵੀ ਇਨਕੁਆਇਰੀ ਜਿਹੜੀ ਆ ਕਰਨੀ ਬਣਦੀ ਆ। ਪਰ ਅਫਵਾਹਾਂ ਕਿਉਂ ਫੈਲ ਰਹੀਆਂ ਸਨ, ਇਹ ਚਰਚਾਵਾਂ ਕਿਉਂ ਹੋਈਆਂ? ਕਿਉਂਕਿ ਅਸੀਂ ਜਿਹੜੀ ਪਬਲਿਕ ਇਨਫੋਰਮੇਸ਼ਨ ਹੈ ਪਬਲਿਕ ਫਿਗਰ ਦੀ, ਉਹ ਸਾਨੂੰ ਜਨਤਕ ਕਰਨੀ ਚਾਹੀਦੀ ਸੀਗੀ। ਜਦੋਂ ਅਸੀਂ ਜਨਤਕ ਨਹੀਂ ਕਰਦੇ, ਗੱਲ ਛੁਪਾ ਕੇ ਰੱਖਦੇ ਹਾਂ, ਉਹਦੇ ਨਾਲ ਫਿਰ ਹਰ ਤਰ੍ਹਾਂ ਦੀ ਤਰੀਕੇ ਦੀਆਂ ਅਫਵਾਹਾਂ ਜਿਹੜੀਆਂ ਵਾ ਉਹ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਵਾ। ਸੀਐਮ ਦੇ ਚੇਂਜ ਕਰਨ ਬਾਰੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਕਿਉਂਕਿ ਅਸੀਂ ਪ੍ਰੋਪਰ ਪ੍ਰੋਸੀਜਰ ਫੋਲੋ ਨਹੀਂ ਕਰਦੇ, ਸੀਐਮ ਜਿਹੜਾ ਵਾ ਉਹ ਪੰਜਾਬ ਦੇ ਉੱਪਰ ਦਿੱਲੀ ਤੋਂ ਥੋਪਿਆ ਜਾਂਦਾ, ਭਾਵੇਂ ਉਹ ਕਾਂਗਰਸ ਪਾਰਟੀ ਸੀ ਜਾਂ ਭਾਵੇਂ ਕੋਈ ਹੋਰ ਪਾਰਟੀ ਸੀ। ਆਮ ਆਦਮੀ ਪਾਰਟੀ ਦੀ ਐਕਸਪੈਕਟੇਸ਼ਨ ਇਹ ਤੋਂ ਇਹ ਐਕਸਪੈਕਟਡ ਨਹੀਂ ਸੀ। ਸਾਨੂੰ ਆਸ ਸੀ ਕਿ ਆਮ ਆਦਮੀ ਪਾਰਟੀ ਵਾਲੇ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਆਪਣਾ ਸੀਐਮ ਜਿਹੜਾ ਵਾ ਐਮਐਲਏ ਇਕੱਠੇ ਹੋ ਕੇ ਚੁਣਨਗੇ, ਉਹ ਨਹੀਂ ਹੁੰਦਾ ਰਿਹਾ ਔਰ ਹੁਣ ਵੀ ਸ਼ਾਇਦ ਉਹੀ ਨਹੀਂ ਹੋ ਰਿਹਾ। ਹੁਣ ਵੀ ਸਾਰੀਆਂ ਨਜ਼ਰਾਂ ਜਿਹੜੀਆਂ ਦਿੱਲੀ ਵੱਲ ਟਿਕੀਆਂ ਹੋਈਆਂ ਕਿ ਦਿੱਲੀ ਦਾ ਥਾਪੜਾ ਹੈ ਮੁੱਖ ਮੰਤਰੀ ਦੇ ਉੱਪਰ ਕਿ ਨਹੀਂ, ਕੀ ਦਿੱਲੀ ਚਾਹੁੰਦਾ ਵਾ ਕਿ ਉਹ ਬਦਲੇ ਜਾਣ। ਸੋ ਕਹਿਣ ਦਾ ਭਾਵ ਇਹ ਆ ਕਿ ਸਾਨੂੰ ਇੱਕ ਸਹੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਐਮਐਲਏ ਨੂੰ ਇਕੱਠੇ ਹੋ ਕੇ ਇੱਥੋਂ ਦਾ ਸੀਐਮ ਚੁਣਨਾ ਚਾਹੀਦਾ ਸੀ। ਔਰ ਹੁਣ ਵੀ ਜੇ ਚੇਂਜ ਜਦੋਂ ਵੀ ਹੋਵੇ, ਉਹ ਮੈਂ ਨਹੀਂ ਆਂਹਦਾ ਕੋਈ ਚੇਂਜ ਹੋਣ ਵਾਲੀ ਆ, ਲੇਕਿਨ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਐਮਐਲਏ ਇਹਦਾ ਫੈਸਲਾ ਲੈਣ, ਨਾ ਕਿ ਦਿੱਲੀ ਵੱਲੋਂ ਇਹ ਥੋਪਿਆ ਜਾਵੇ। ਜੇ ਅਸੀਂ ਸਹੀ ਡੈਮੋਕ੍ਰੇਸੀ ਨੂੰ ਸਾਨੂੰ ਸਮਝਣ ਦੀ ਲੋੜ ਆ, ਉਹਦੀ ਇੰਟੈਂਟ ਨੂੰ ਸਮਝਣ ਦੀ ਲੋੜ ਆ, ਫਿਰ ਉਹਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਦੀ ਲੋੜ ਹੈ। ਸੋ ਪਾਰਦਰਸ਼ਤਾ ਜਿਹੜੀ ਆ, ਭਾਵੇਂ ਉਹ ਤੁਹਾਡੀ ਸਿਹਤ ਬਾਰੇ ਹੋਵੇ ਜਾਂ ਸਿਆਸਤ ਬਾਰੇ ਹੋਵੇ, ਉਹ ਬਹੁਤ ਜ਼ਰੂਰੀ ਹੈ।